ਸਤਿ ਸ਼੍ਰੀ ਅਕਾਲ ਜੀ, NEWS ASIA PUNJABI ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਕੁਲਵੰਤ ਸਿੰਘ। ਇੱਕ ਵਾਰ ਫੇਰ ਮੈਂ ਤੇ ਰਵਿੰਦਰ ਸਿੰਘ ਜੀ ਇੱਕ ਨਵੀਂ ਵੀਡੀਓ, ਇੱਕ ਨਵੀਂ ਵਿਚਾਰ ਚਰਚਾ ਦੇ ਨਾਲ ਤੁਹਾਡੇ ਰੂਬਰੂ ਹੋਏ ਹਾਂ ਤੇ ਅੱਜ ਦੀ ਇਸ ਵੀਡੀਓ ਦਾ ਮੁੱਖ ਵਿਸ਼ਾ ਹੈ ਖਾਰਾ ਸੋਡਾ। ਅਕਸਰ ਤੁਸੀਂ ਸੁਣਿਆ ਹੋਣਾ ਕਿ ਲੋਕਾਂ ਦੇ ਜਦੋਂ ਪਥਰੀਆਂ ਹੁੰਦੀਆਂ ਨੇ ਤੇ ਉਹ ਖਾਰਾ ਸੋਡਾ ਪੀ ਪੀ ਕੇ, ਪੀ ਪੀ ਕੇ ਪਥਰੀਆਂ ਨੂੰ ਕੱਢਣ ਦੀ ਕੋਸ਼ਿਸ਼ ਕਰਦੇ ਨੇ ਤੇ ਉਹਦੇ ਬਹੁਤ ਸਾਰਿਆਂ ਦੇ ਮਤਲਬ ਆਪਣੀਆਂ ਆਪਣੀਆਂ ਕਹਾਣੀਆਂ ਫਿਰ ਲੋਕਾਂ ਨੂੰ ਬਿਆਨ ਕਰਦੇ ਨੇ। ਕੋਈ ਕਹਿੰਦਾ ਨਿਕਲਿਆ, ਕੋਈ ਕਹਿੰਦਾ ਨਹੀਂ ਨਿਕਲਿਆ, ਕੋਈ ਕਹਿੰਦਾ ਹਸਪਤਾਲ ਪਹੁੰਚ ਗਿਆ, ਕੋਈ ਕਹਿੰਦਾ ਮੇਰੇ ਤੇਜ਼ਾਬ ਬਣ ਗਿਆ, ਕੋਈ ਕਹਿੰਦਾ ਕੁਛ ਤੇ ਕੋਈ ਕਹਿੰਦਾ ਕੁਛ। ਲੇਕਿਨ ਖਾਰਾ ਸੋਡਾ ਅਸਲ ਦੇ ਵਿੱਚ ਕਿੱਥੇ ਕਿਵੇਂ ਦਵਾਈ ਦੇ ਰੂਪ ਦੇ ਵਿੱਚ ਕਿਵੇਂ ਕੰਮ ਲੈਣਾ, ਇਹ ਰਵਿੰਦਰ ਸਿੰਘ ਜੀ ਤੋਂ ਬਿਹਤਰ ਕੋਈ ਨਹੀਂ ਜਾਣਦਾ, ਕਿਉਂਕਿ ਰਵਿੰਦਰ ਸਿੰਘ ਜੀ ਆਪਣੇ ਜਿਹੜੇ ਇਹਨਾਂ ਦੇ ਕਲਾਇੰਟ ਨੇ ਉਹਨਾਂ ਨੂੰ ਖਾਰੇ ਸੋਡੇ ਦੇ ਨਾਲ ਬਹੁਤ ਸਾਰੇ ਆਪਣੇ ਰੋਗਾਂ ਦਾ ਇਲਾਜ ਕਰਨਾ ਘਰ ਬੈਠੇ ਦੱਸਦੇ ਨੇ। ਸੋ ਆਓ ਜਾਣਦੇ ਹਾਂ ਰਵਿੰਦਰ ਸਿੰਘ ਜੀ ਤੋਂ ਵੀ ਖਾਰਾ ਸੋਡਾ ਇੱਕ ਦਵਾਈ ਦੇ ਰੂਪ ਦੇ ਵਿੱਚ ਕਿੱਦਾਂ ਆਪਾਂ ਸਰੀਰ ਦੇ ਵਿੱਚ ਪਹੁੰਚਾ ਸਕਦੇ ਹਾਂ। ਰਵਿੰਦਰ ਜੀ, ਤੁਹਾਡਾ NEWS ASIA PUNJABI ਤੇ ਬਹੁਤ ਬਹੁਤ ਸਵਾਗਤ ਹੈ ਜੀ।
Thank you ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ, ਮੇਰੇ ਵੱਲੋਂ ਵੀ, ਮੇਰੇ ਦਰਸ਼ਕਾਂ ਵੱਲੋਂ ਵੀ। ਰਵਿੰਦਰ ਜੀ, ਖਾਰਾ ਸੋਡਾ ਦਵਾਈ ਵੀ ਹੈ, ਇਹ ਬੜੀ ਅਜੀਬ ਗੱਲ ਹੈ।
ਕੁਲਵੰਤ ਜੀ, ਹਾਸੇ ਵਾਲੀ ਗੱਲਾਂ ਨੇ ਦੋ ਤਿੰਨ। ਪਹਿਲੀ ਚੀਜ਼, ਖਾਰਾ ਮਤਲਬ ਹੁੰਦਾ ਜਿਸ 'ਚ ਲੂਣ ਜ਼ਿਆਦਾ ਹੋਵੇ। ਆਪਣੇ ਪੰਜਾਬੀਆਂ ਨੂੰ ਨਾ ਉਹ ਪਾਣੀ ਨੂੰ ਖਾਰਾ ਸੋਡਾ ਕਹਿਣ ਦੀ ਆਦਤ ਹੈ। ਐਕਚੁਅਲ 'ਚ ਇਹਨੂੰ ਇੰਗਲਿਸ਼ 'ਚ ਕਹਿੰਦੇ ਸਪਾਰਕਲਿੰਗ ਵਾਟਰ। ਸਪਾਰਕਲਿੰਗ ਮਤਲਬ ਇਹਦੇ 'ਚ ਦੇਖਿਆ ਗੁਬਾਰੇ ਬਣਦੇ ਨੇ, ਹਾਂ, ਇਹਨੂੰ ਟੈਕਨੀਕਲ ਨੇਮ ਇਹਦਾ ਕਾਰਬੋਨੇਟਿਡ ਵਾਟਰ।
ਬਬਲਸ ਹੁੰਦੇ, ਬਬਲਸ।
ਇਸ 'ਚ CO2 gas, ਜਿਹਨੂੰ ਕਾਰਬਨ ਡਾਈਆਕਸਾਈਡ ਗੈਸ ਕੰਪਰੈਸ ਕਰੀ ਹੁੰਦੀ ਹੈ, ਤਾਂ ਹੀ ਬਬਲ ਇਫੈਕਟ ਹੈ। ਹੁਣ ਹਾਸੇ ਵਾਲੀ ਗੱਲ ਹੈ ਕੁਲਵੰਤ ਜੀ, ਬਹੁਤ ਮੈਨੂੰ ਹਾਸਾ ਆਇਆ। ਮੈਂ ਤੇ ਮੇਰਾ ਦੋਸਤ ਅਸੀਂ ਛੱਤਬੀੜ ਗਏ ਸਾਈਕਲ ਤੇ, 4 ਸਾਲ ਪੁਰਾਣੀ ਗੱਲ ਹੈ, ਪਟਿਆਲੇ ਤੋਂ ਹੈ ਨਾ, ਅਸੀਂ ਦੋਨੋਂ ਇਕੱਠੇ। ਰਸਤੇ 'ਚ ਬਹੁਤ ਪਿਆਸ ਲੱਗੀ ਜੀ, ਦੋਨਾਂ ਦੇ ਪਾਣੀ ਦੀ ਬੋਤਲ ਮੁੱਕ ਗਈ ਸੀਗੀ। ਅਸੀਂ ਢਾਬੇ ਤੇ ਰੁਕੇ, ਸਾਨੂੰ ਜਿਵੇਂ ਤੁਹਾਨੂੰ ਪਤਾ ਮੈਂ ਖਾਂਦਾ ਪੀਂਦਾ ਕੀ ਹੈ ਜੀ, ਮੈਨੂੰ ਲੱਗੀ ਪਿਆਸ, ਮੈंने ਉਹਨਾਂ ਤੋਂ ਨਿੰਬੂ ਕਟਾਇਆ, ਪਾਏ ਦੋ ਦੋ ਨਿੰਬੂ ਅਸੀਂ ਗਲਾਸ 'ਚ, ਉੱਪਰੋਂ ਇੱਕ ਖਾਰਾ ਸੋਡਾ, ਖਾਸਾ ਸਾ ਲੂਣ ਪੀ ਗਏ। ਦੋ ਬੰਦੇ ਢਾਬੇ ਤੇ ਬੈਠੇ ਨਾ, ਸਾਨੂੰ ਬੜੇ ਧਿਆਨ ਨਾਲ ਦੇਖਣ। ਜਦੋਂ ਅਸੀਂ ਸਾਈਕਲ ਤੇ ਬੈਠਣ ਲੱਗੇ, ਭੱਜ ਕੇ ਆਏ, ਕਹਿੰਦੇ ਤੁਸੀਂ ਖਾਰਾ ਸੋਡਾ ਕਿਉਂ ਪੀਤਾ? ਉਹਨੂੰ ਐਂ ਲੱਗਿਆ ਕਿ ਇਹੋ ਜਿਹੀ ਕਿਹੜੀ ਗੱਲ ਹੈ ਕਿ ਦੇਖ ਰਿਹਾ ਕਿ ਸਾਈਕਲਿਸਟ ਹੈ, ਪਤਲੇ ਪਤਲੇ ਦੋਨੋਂ ਭੱਜੇ ਫਿਰਦੇ ਆ। ਉਹ ਕਹਿੰਦਾ ਤੁਸੀਂ ਖਾਰਾ ਸੋਡਾ ਹੀ ਕਿਉਂ ਪੀਤਾ? ਮੈਂ ਕਿਹਾ ਦੇਖੋ ਕਈ ਤਰੀਕੇ ਨੇ। ਪਹਿਲੀ ਗੱਲ ਇਹ ਸਮਝਣੀ ਹੈ ਕਿ CO2 ਜਿਹਨੂੰ ਕਾਰਬਨ ਡਾਈਆਕਸਾਈਡ ਕਹਿੰਦੇ ਆ, ਦੂਜੇ ਨੰਬਰ ਤੇ ਮਾੜੀ ਜਿਹੀ ਐਸਿਡਿਟੀ ਕਿਵੇਂ ਹੈਲਪ ਕਰਦੀ ਹੈ। ਕੁਲਵੰਤ ਜੀ, ਐਕਸਪੈਰੀਮੈਂਟ ਹੈ, ਇਹ ਦਵਾਈ ਨਹੀਂ ਹੈ। ਕਾਰਬੋਨੇਟਿਡ ਵਾਟਰ ਜਿਹਨੂੰ ਸਪਾਰਕਲਿੰਗ ਵਾਟਰ ਕਹਿੰਦੇ, ਇੰਡੀਆ 'ਚ ਨਾ ਖਾਰੇ ਸੋਡੇ ਨੂੰ, ਹਾਂ ਇਹ ਹਾਸੇ ਦੀ ਗੱਲ ਹੈ, ਇਹਨੂੰ ਦਾਰੂ ਨਾਲ ਸ਼ਰਾਬ ਨਾਲ ਜੋੜ ਕੇ ਖਰਾਬ ਕਰਤਾ ਗਿਆ। ਇਹਦੇ 'ਚ ਇਹਦੇ ਨਾਲ ਦਾਰੂ ਨਾਲ ਲੈਣਾ ਦੇਣਾ ਕੋਈ ਨਹੀਂ ਹੈ, ਉਹ ਵੱਖਰੀ ਗੱਲ ਹੈ। ਦਾਰੂ ਵਾਲਿਆਂ ਨੂੰ ਕਿਉਂਕਿ ਕੌੜੀ ਚੀਜ਼ ਹੈ, ਉਹ ਇਹਨੂੰ ਪਾ ਕੇ ਸਵਾਦ ਬਣਾ ਲੈਂਦੇ ਰੱਬ ਜਾਣੇ ਕਿਵੇਂ। ਮੈਨੂੰ ਇੰਨੀ ਲੌਜਿਕ ਨਹੀਂ ਸਮਝ ਆਉਂਦਾ, ਮੈਨੂੰ ਇਹ ਸਮਝ ਆਉਂਦਾ ਇਸ ਦੇ ਵਿੱਚ ਫਾਇਦੇ ਕੀ ਹੈ।
ਹੁਣ ਪਹਿਲੀ ਚੀਜ਼ ਸਪਾਰਕਲਿੰਗ ਵਾਟਰ, ਕਾਰਬੋਨੇਟਿਡ ਵਾਟਰ ਜਿਹਦੇ ਵਿੱਚ CO2 gas ਹੈ। ਤੁਸੀਂ ਇੱਕ ਛੋਟਾ ਐਕਸਪੈਰੀਮੈਂਟ ਕਰਨਾ ਕੁਲਵੰਤ ਜੀ, ਤੁਸੀਂ ਸਪਾਰਕਲਿੰਗ ਵਾਟਰ ਪੀਣਾ, ਤੁਹਾਡੀ ਅੱਖਾਂ ਤੁਹਾਨੂੰ ਨਾਲ ਦੀ ਨਾਲ ਇੱਕ ਦੋ ਘੁੱਟ ਲੈਂਦੀ ਐ ਲੱਗਣਗੀਆਂ। ਇਹ ਪਹਿਲਾ ਸਾਈਨ ਹੈ ਤੁਹਾਡੇ ਸਰੀਰ ਨੂੰ ਚੀਜ਼ ਪਸੰਦ ਆਈ। ਦੂਜੀ ਚੀਜ਼ ਜਿਹੜੀ ਕਿ ਅੱਜ ਕੱਲ ਦੇ ਬੱਚੇ ਬਹੁਤ ਕਰਦੇ ਆ, ਪਹਿਲਾਂ ਗੰਦ, ਜੰਕ ਫੂਡ, ਦੇਖੋ ਨਾਮ ਹੈ ਜੰਕ, ਜੰਕ ਦਾ ਮਤਲਬ ਹੁੰਦਾ ਗਾਰਬੇਜ। ਪਹਿਲਾਂ ਜੰਕ ਫੂਡ ਖਾਂਦੇ ਆ, ਫਿਰ ਨਾ ਉਹ ਕੀ ਪੀਂਦੇ, ਕੋਕ ਜਾਂ ਪੈਪਸੀ ਜਾਂ ਕੋਈ ਇਹੋ ਜਿਹਾ ਡਰਿੰਕ ਪੀਂਦੇ ਆ, ਫਿਰ ਕਹਿੰਦੇ ਹੁਣ ਬੈਟਰ ਲੱਗ ਰਿਹਾ। ਦੇਖੋ ਪਹਿਲਾਂ ਖਾਇਆ ਫੂਡ ਜਿਹਨੇ ਬਲੋਟਿੰਗ ਕਰਤੀ, ਫਿਰ ਉਹ ਬਲੋਟਿੰਗ ਨੂੰ ਬਚਣ ਲਈ ਉਹਨਾਂ ਨੇ ਕੋਲਡ ਡਰਿੰਕ ਪੀਤਾ, ਕਹਿੰਦੇ ਬੈਟਰ ਲੱਗ ਰਿਹਾ। ਇਹਦੇ ਪਿੱਛੇ ਕੋਲਡ ਡਰਿੰਕ ਨਹੀਂ, ਉਹਦੇ 'ਚ ਇੱਕ ਛੋਟਾ ਰਾਜ਼ ਹੈ ਜਿਹੜਾ ਤੁਹਾਨੂੰ ਅਗਰ ਲੌਜਿਕ ਸਮਝ ਆ ਜੇ, ਤੁਸੀਂ ਬਿਨਾਂ ਨੁਕਸਾਨ ਤੋਂ, ਬਿਨਾਂ ਚੀਨੀ ਤੋਂ, ਬਿਨਾਂ ਜਿਹਨੂੰ ਕਹਿੰਦੇ ਕੈਫੀਨ ਤੋਂ ਠੀਕ ਕਰ ਸਕਦੇ ਹੋ। ਜਿਹੜੀ ਵੀ ਚੀਜ਼ ਕਾਰਬੋਨੇਟਿਡ ਹੈ ਨਾ, ਉਹਦੀ pH, that means ਉਹਦੀ ਐਸਿਡ ਲੈਵਲ ਥੋੜਾ ਜ਼ਿਆਦਾ ਹੁੰਦਾ ਨਾਰਮਲ ਪਾਣੀ ਨਾਲੋਂ। ਇੱਥੇ ਚਾਬੀ ਹੈ, ਇਹ ਚਾਬੀ ਹੈ। ਜਦੋਂ ਵੀ ਤੁਸੀਂ ਕੋਈ ਚੀਜ਼ ਜਿਸ 'ਚ ਐਸਿਡਿਕ ਹੈ ਥੋੜੀ ਜਿਹੀ ਤੁਸੀਂ ਪੀਤੀ, ਉਹਦਾ ਕੀ ਫਾਇਦਾ ਹੋਣਾ? ਸਟਮਕ ਨੂੰ ਦੁਬਾਰਾ ਐਸਿਡ ਮਿਲ ਗਿਆ, that means ਉਹਦੀ ਡਾਈਜੈਸਟ ਕਰਨ ਦੀ ਸ਼ਕਤੀ ਸਟਰੋਂਗਰ ਹੋ ਗਈ। ਤਾਂ ਹੀ ਪਹਿਲਾਂ ਗੰਦ, ਜੰਕ, ਜਿਹਨੂੰ ਪੰਜਾਬੀ ਚ ਜੰਕ ਕਹਿੰਦੇ ਆਪਾਂ, ਗੰਦ ਕਹਿੰਦੇ ਪੰਜਾਬੀ, ਉਹ ਖਾਓ, ਫਿਰ ਉਹ ਤਾਂ ਕਹਿੰਦੇ ਨੇ ਨਾਲੀ ਸਾਫ਼ ਕਰਨ ਵਾਲਾ, ਉਹ ਤਾਂ ਹੀ ਹੱਸ ਕੇ ਕਹਿੰਦੇ ਆ, ਜਿਹੜੀ ਕੋਲਡ ਡਰਿੰਕ ਪੀ ਕੇ ਉਹ ਸਾਫ਼ ਕਰ ਲੈਂਦੇ ਆ। ਉਹ ਕੋਲਡ ਡਰਿੰਕ ਦੀ ਜਿਹੜੀ ਕਾਰਬੋਨੇਸ਼ਨ ਹੈ ਨਾ, ਉਹ ਉਹਨੂੰ ਕੀ ਦਿੰਦੀ ਹੈ? ਹਲਕੀ ਜਿਹੀ ਐਸਿਡਿਕ। ਹੁਣ ਜਿਹਨਾਂ ਨੂੰ ਇਹ ਪ੍ਰੋਬਲਮ ਹੈ, ਜੰਕ ਖਾ ਕੇ ਤੰਗ ਆ ਰਹੇ ਹੈ, ਉਹਨਾਂ ਨੂੰ ਮੈਂ ਨਹੀਂ ਕਹਿੰਦਾ ਕੋਲਡ ਡਰਿੰਕ ਪੀਣ। ਉਹਨਾਂ ਦਾ ਬੈਸਟ ਤਰੀਕਾ 2 ਚਮਚ ਐਪਲ ਸਾਈਡਰ ਵਿਨੇਗਰ ਵਿੱਚ ਖਾਰਾ ਸੋਡਾ, ਵਿੱਚ ਨਿੰਬੂ ਦਾ ਰਸ, ਵਿੱਚ ਨੂਨ, ਆਹਾ ਹਾ, ਇਹੋ ਜਿਹਾ ਡਰਿੰਕ ਬਣਨਾ। ਮੇਰੇ ਜਿੰਨੇ ਪੁਰਾਣੇ ਕਲਾਇੰਟ ਜਾਣਦੇ ਨੇ, ਮੈਂ ਪਲੈਜ਼ਰ ਡਰਿੰਕ ਕਹਿੰਦਾ ਕਿ ਪਲੈਜ਼ਰ ਡਰਿੰਕ ਬਣਾਉਣਾ ਸਿੱਖੋ। ਸਟ੍ਰਾਅ ਲਾ ਕੇ ਨਾ ਵਿੱਚ ਨਿੰਬੂ ਕੱਟ ਕੇ ਸਾਈਡ ਤੇ ਲਾ ਲਈਏ, ਸੋਹਣਾ ਦਿਖਾਉਣ ਨੂੰ ਕਿ 500 ਰੁਪਏ ਦਾ ਡਰਿੰਕ ਪੀ ਰਹੇ ਹਾਂ। ਉਹ ਤੁਹਾਨੂੰ ਕੋਲਡ ਡਰਿੰਕ ਨਾਲੋਂ 10 ਗੁਣਾ ਤੇਜ਼, ਤੇ ਕੋਲਡ ਡਰਿੰਕ ਦੇ 100 ਨੁਕਸਾਨ ਸੀ, ਇਹਦੇ 100 ਫਾਇਦੇ ਹੈ, ਤਾਂ 200% ਇਹਦੇ ਫਾਇਦੇ ਦੇਣਗੇ। ਇਹ ਪਹਿਲੀ ਚੀਜ਼ ਦੱਸ ਰਿਹਾ ਮੈਂ। ਹੁਣ ਜਿਹੜਾ ਕਿ ਟੈਕਨੀਕਲ ਲੋਕੀ ਜਿਹੜੇ ਥੋੜੇ ਜਿਹੇ ਸਾਊਂਡ ਨੇ, ਉਹਨਾਂ ਨੂੰ ਗੱਲ ਸਮਝ ਆਉਂਦੀ ਹੈ। ਲੋਕੀ ਨਾ ਆਕਸੀਜਨ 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 ਕਰੀ ਜਾਂਦੇ ਆ, ਉਹ ਇਹ ਨਹੀਂ ਸਮਝਦੇ ਆਕਸੀਜਨ ਨੂੰ ਕਾਰਬਨ ਡਾਈਆਕਸਾਈਡ ਚਾਹੀਦੀ ਹੈ ਤਾਂ ਆਕਸੀਜਨ ਐਬਜ਼ੌਰਬ ਹੁੰਦੀ ਹੈ। ਹਾਈਪਰ ਆਕਸੀਜਨੇਸ਼ਨ ਵੀ ਇੱਕ ਪ੍ਰੋਬਲਮ ਹੈ, ਸ਼ਾਰਟ ਬ੍ਰੈਥ, ਸਾਹ ਨਹੀਂ ਆਉਂਦਾ। ਇਹ ਲੋਕਾਂ ਨੂੰ ਨਹੀਂ ਸਮਝ ਆਉਂਦਾ। ਤੁਸੀਂ exercise ਕਰਦੇ ਹੋ, ਤੁਹਾਡੀ ਬਾਡੀ 'ਚ ਕੀ ਵੱਧਦੀ ਹੈ? ਕਾਰਬਨ ਡਾਈਆਕਸਾਈਡ ਵੱਧਦੀ ਹੈ। ਉਹਦੇ ਨਾਲ ਤੁਹਾਨੂੰ ਲੌਂਗ ਲਾਈਫ ਦਾ ਮੌਕਾ ਮਿਲਦਾ ਹੈ। ਬੜੇ ਲੋਕੀ ਕਹਿੰਦੇ ਕਾਰਬਨ ਡਾਈਆਕਸਾਈਡ ਵਧਣ ਵਾਲਿਓ, ਸਾਰੀ ਵੈਜੀਟੇਸ਼ਨ, ਸਾਰੀ ਹਰਿਆਲੀ ਇਸ ਪਲੈਨਟ ਤੇ ਕਾਰਬਨ ਡਾਈਆਕਸਾਈਡ ਤੋਂ ਜਿੰਦੀ ਹੈ। ਜੇ ਕਾਰਬਨ ਡਾਈਆਕਸਾਈਡ ਵਧੂਗੀ, ਪੇੜ ਪੌਦੇ ਵਧੀਆ ਕਰਨਗੇ। ਐਵੇਂ ਆਪਣੀ ਬਾਡੀ 'ਚ ਸੈੱਲ ਹੈ ਜੀ ਇੱਕ, ਇਹਨੂੰ ਨਾ ਆਕਸੀਜਨ ਇਹਦੇ ਵਿੱਚ ਵੜਦੀ, ਪਤਾ ਕਿੰਨੇ ਕੁਲਵੰਤ ਜੀ, ਹਾਸੇ ਵਾਲੀ ਗੱਲ ਹੈ, ਸੈੱਲ 'ਚ ਆਕਸੀਜਨ ਕਾਰਬਨ ਡਾਈਆਕਸਾਈਡ ਵੜਦੀ ਹੈ। ਦੇਖੋ ਨੇਚਰ, ਤੁਸੀਂ ਸਾਹ ਲਿੱਤਾ।
ਛੱਡੀ ਕਾਰਬਨ ਡਾਈਆਕਸਾਈਡ, ਲੌਜਿਕ। ਮਗਰ ਇਹ ਆਕਸੀਜਨ ਨੂੰ ਸੈੱਲ 'ਚ ਵਾੜਨ ਲਈ ਤੁਹਾਨੂੰ ਕਾਰਬਨ ਡਾਈਆਕਸਾਈਡ ਚਾਹੀਦੀ ਹੈ ਬਾਡੀ 'ਚ। ਕਈ ਲੋਕਾਂ ਨੂੰ ਜਿਹੜਾ ਉਹ ਚੈਂਬਰ ਨਹੀਂ ਹੁੰਦਾ, ਜਿਹਨੂੰ ਹਾਈਪਰਬੈਰਿਕ ਚੈਂਬਰ ਕਹਿੰਦੇ, ਜਿਸ 'ਚ ਆਕਸੀਜਨ ਦਿੱਤੀ ਜਾਂਦੀ ਹੈ, ਉਹ ਡਾਕਟਰ ਤੁਹਾਨੂੰ 3 ਮਿੰਟ ਤੋਂ ਵੱਧ ਨਹੀਂ ਬੈਠਣ ਦਿੰਦਾ ਉਸ 'ਚ, ਕਿਉਂਕਿ ਉਸ ਤੋਂ ਬਾਅਦ ਉਹ ਤੁਹਾਡੇ ਬਾਡੀ ਲਈ ਆਕਸੀਜਨ ਹੀ ਪੋਇਜ਼ਨਸ ਹੋ ਜਾਏਗੀ। ਇੰਨੀ ਆਕਸੀਜਨ ਦੀ ਵੀ ਇੱਕ ਵੈਲਿਊ ਹੈ, ਉਸ ਤੋਂ ਜ਼ਿਆਦਾ ਸੈਚੂਰੇਸ਼ਨ ਹੋ ਜੇ ਉਹ ਵੀ ਪ੍ਰੋਬਲਮ ਹੈ। ਇਹ ਪਲੈਨਟ ਤੇ ਤਾਂ ਹੀ ਆਕਸੀਜਨ ਕਾਰਬਨ ਡਾਈਆਕਸਾਈਡ ਬੈਲੈਂਸ ਨੇ। ਜੇ ਕਾਰਬਨ ਡਾਈਆਕਸਾਈਡ ਵੱਧਦੀ ਵੀ ਹੈ ਨਾ, ਆਕਸੀਜਨ ਆਪਣੇ ਆਪ ਵੱਧ ਜਾਂਦੀ ਹੈ। ਜੇ ਆਕਸੀਜਨ ਵੱਧਦੀ ਹੈ, ਕਾਰਬਨ ਡਾਈਆਕਸਾਈਡ ਵੱਧ ਜਾਂਦੀ ਹੈ, ਉਹ ਕਰ ਲੈਂਦੇ ਬੈਲੈਂਸ। ਆਪਣੇ ਸਰੀਰ 'ਚ ਗਲਤ ਸਿਹਤ। ਹੋਰ ਸਭ ਤੋਂ ਜ਼ਿਆਦਾ ਕੁਲਵੰਤ ਜੀ ਬਹੁਤ ਇੰਟਰਸਟਿੰਗ ਹੈ, ਜੇ ਤੁਹਾਡੀ ਬਾਡੀ 'ਚ ਐਸਿਡਿਟੀ ਲੋ ਹੋ ਗਈ ਸਟਮਕ 'ਚ, ਤੁਹਾਡੀ ਸਾਹ ਨਾ ਛੋਟਾ ਹੋ ਜਾਂਦਾ ਹੈ। ਉਹ ਬੰਦੇ ਨੂੰ ਖਾਰਾ ਸੋਡਾ ਪਿਲਾ ਦਿਓ ਜਾਂ ਖਾਰੇ ਸੋਡੇ ਐਪਲ ਸਾਈਡਰ ਪਿਲਾ ਦਿਓ, 100 ਗੱਲਾਂ ਦੀ ਇੱਕ ਗੱਲ ਕੁਲਵੰਤ ਜੀ, ਉਦੋਂ ਨਾ ਸਾਹ, ਸ਼ੈਲੋ ਬਰੀਥਿੰਗ ਇੱਕ ਪ੍ਰੋਬਲਮ ਹੈ। ਡੀਪ ਬਰੀਥਿੰਗ ਹਮੇਸ਼ਾ, ਜਿਹੜੀ ਵੀ ਸਪਿਰਚੁਅਲ ਸਾਇੰਸ ਹੁੰਦੀ ਹੈ ਨਾ, ਉਹ ਕਹਿੰਦੇ ਡੀਪ ਬਰੀਥਿੰਗ ਤੁਹਾਡੇ ਲਈ ਚੰਗੀ ਹੈ। ਕਿਉਂ? ਕਿਉਂਕਿ ਉਹ ਜਿਵੇਂ ਆਪਣੀ ਗੁਰਬਾਣੀ 'ਚ ਨਾ ਇੱਕ ਤੁਕ ਸੀਗੀ ਕਿ ਸਾਹ ਗਿਣੇ ਹੋਏ ਆ, ਉਹ ਗੱਲ ਸਾਹ ਨਹੀਂ ਹੈ। ਸ਼ੈਲੋ ਬਰੀਥਿੰਗ ਵਾਲਾ ਬੰਦਾ ਬਿਮਾਰ ਹੈ ਬੇਸਿਕਲੀ, ਤਾਂ ਉਹ ਮਰ ਜਲਦੀ ਜਾਂਦਾ। ਜਿਹਦੀ ਡੀਪ ਬਰੀਥਿੰਗ ਹੈ, ਮੂੰਹ ਦੇ ਰਾਹੀਂ ਨਹੀਂ, ਨੱਕ ਰਾਹੀਂ ਸਾਹ ਲੈਂਦਾ ਤੇ ਉਹ ਵੀ ਢਿੱਡ 'ਚ ਸਾਹ ਜਾਂਦਾ, ਉਰੇ ਨਹੀਂ ਕੱਲੀ ਛਾਤੀ ਫੁੱਲਦੀ ਹੈ। ਡਾਇਫਰਾਮ ਦੋ ਹੈ, ਜਿਹੜੀ ਮੇਨ ਡਾਇਫਰਾਮ ਹੈ ਉਹਦੇ ਨਾਲ ਸਾਹ ਲੈਂਦਾ, ਉਹਦੀ ਉਮਰ ਵੱਧਦੀ ਹੈ। ਹੁਣ ਇੰਟਰਸਟਿੰਗ ਗੱਲ ਹੈ, ਖਾਰਾ ਸੋਡਾ ਜਿਹਨੂੰ ਆਪਾਂ ਕਿ ਸਪਾਰਕਲਿੰਗ ਵਾਟਰ ਕਹਿੰਦੇ ਆ, ਜਿਹਨੂੰ ਕਾਰਬੋਨੇਟਡ ਵਾਟਰ ਕਹਿੰਦੇ ਆ, ਮੈਂ ਕੋਲਡ ਡਰਿੰਕ ਦੀ ਗੱਲ ਨਹੀਂ ਕਰ ਰਿਹਾ, ਮੈਂ ਸਿੰਪਲ ਪਾਣੀ 'ਚ ਕਾਰਬਨ ਡਾਈਆਕਸਾਈਡ ਪਈ ਉਹ ਕਹਿ ਰਿਹਾ, ਉਹਦੇ Health ਬੈਨੀਫਿਟਸ ਨੇ ਬਹੁਤ ਅੱਛੇ। ਤੁਹਾਡੇ ਬਾਡੀ 'ਚ ਆਕਸੀਜਨ ਦੀ ਜਿਹੜੀ ਉਹ ਹੈ, ਕਾਰਬਨ ਡਾਈਆਕਸਾਈਡ ਆਕਸੀਜਨ ਨੂੰ ਸੈੱਲ 'ਚ ਡਿਲੀਵਰ ਕਰਾਉਂਦੀ ਹੈ। ਉਹਦੇ ਨਾਲ ਤੁਹਾਡੇ ਬਾਡੀ 'ਚ ਬੇਸਿਕਲੀ ਦੇਖੋ, ਸਿੰਪਲ ਜਿਹੀ ਗੱਲ ਹੈ, ਅੰਗ ਤਾਂ ਬਿਮਾਰ ਹੁੰਦਾ ਉਹਨੂੰ ਆਕਸੀਜਨ ਮਿਲਣੀ ਬੰਦ ਹੋ ਗਈ। ਉਹ ਆਕਸੀਜਨ ਉਰੋਂ ਦੀ ਅੱਗੇ ਬਾਡੀ ਨੇ ਕਿਵੇਂ ਲੈ ਜਾਣੀ ਹੈ? ਕਾਰਬਨ ਡਾਈਆਕਸਾਈਡ ਤੇ ਆਕਸੀਜਨ ਦੀ ਮਦਦ ਨਾਲ। ਦੂਜੀ ਚੀਜ਼, ਜੇ ਤੁਸੀਂ ਐਸਿਡਿਟੀ ਪਾ ਢਿੱਡ 'ਚ, ਤੁਹਾਡੀ ਡਾਈਜੈਸ਼ਨ ਵਧੀਆ ਹੋਊਗੀ, ਤਾਂ ਤੁਹਾਨੂੰ ਬਲੋਟਿੰਗ ਨਹੀਂ ਹੁੰਦੀ, ਗੈਸ ਘਟ ਜਾਂਦੀ ਹੈ। ਕਈ ਲੋਕਾਂ ਨੂੰ ਤਾਂ ਪ੍ਰੈਸ਼ਰ ਬਣ ਜਾਂਦਾ, ਜਿਹੜੇ ਕਹਿੰਦੇ ਨਹੀਂ ਪੇਟ ਨਹੀਂ ਸਾਫ਼ ਹੁੰਦਾ, ਉਹਨਾਂ ਨੂੰ ਖਾਰਾ ਸੋਡਾ ਬਣਾ ਦਿਓ, ਪ੍ਰੈਸ਼ਰ ਬਣ ਜਾਂਦਾ। ਜਿਹੜਾ ਤੁਸੀਂ ਉਹ ਦੱਸਿਆ ਨਾ ਕੁਲਵੰਤ ਜੀ ਕਿ ਕਿਡਨੀ ਦੇ ਮਾਮਲੇ 'ਚ ਉਸ 'ਚ ਧਿਆਨ ਰੱਖਣਾ, ਜਾਂ ਤਾਂ ਇਹਦੇ ਵਿੱਚ ਪੋਟਾਸੀਅਮ ਸਿਟਰੇਟ ਜਾਂ ਨਿੰਬੂ ਦਾ ਰਸ ਚੰਗਾ ਸਾਰਾ ਪਾ ਕੇ ਪੀਣਾ। ਪੋਟਾਸੀਅਮ ਸਿਟਰੇਟ ਚੰਗਾ ਸਾਰਾ ਨਹੀਂ ਇਕੱਠਾ ਪਾਈਦਾ, ਮੈਂ ਤੁਹਾਨੂੰ ਦੱਸਦਾ ਹੁੰਦਾ ਕਿ ਉਹ ਦੋ ਚੁਟਕੀਆਂ ਪਾਈਆਂ, ਅੱਧਾ ਗਲਾਸ ਇੱਕ ਗਲਾਸ ਉਸ 'ਚ ਪਾਇਆ ਤੁਸੀਂ ਖਾਰਾ ਸੋਡਾ, ਵਿੱਚ ਪਾਇਆ ਨਿੰਬੂ, ਉਹ ਪੀ ਲਿਆ। ਇਹਦੇ ਦੋ ਤਿੰਨ ਫਾਇਦੇ ਹੈ, UTI ਨਹੀਂ ਹੋਊਗੀ, ਕਿਡਨੀ ਸਟੋਨ ਨਹੀਂ ਬਣਨਗੇ, ਪਿਸ਼ਾਬ ਖੁੱਲ ਕੇ ਆਊਗਾ। ਕਈ ਲੋਕਾਂ ਨੂੰ ਪਿਸ਼ਾਬ ਘੱਟ ਆਉਂਦਾ, ਉਹ ਵੀ ਪ੍ਰੋਬਲਮ ਹੈ। ਤਾਂ ਇਹ ਯੂਰਿਨ ਵਾਲੀ, ਕਿਡਨੀ ਵਾਲੀ, ਕਿਡਨੀ ਦੀ ਸਾਫ਼ ਹੋਣ ਦੀ ਪ੍ਰੋਬਲਮ 'ਚ ਹੈਲਪ ਹੁੰਦੀ ਹੈ। ਤਾਂ ਇਹ ਡਾਕਟਰੀ ਸਲਾਹ ਨਹੀਂ ਹੈ, ਇਹ Health ਦੀ ਸਲਾਹ ਹੈ। ਜੇ ਤੁਹਾਨੂੰ ਡਾਕਟਰੀ ਪ੍ਰੋਬਲਮ ਹੈ ਨਾ, ਕਿ ਕਿਡਨੀ ਸਟੋਨ ਬਣਿਆ ਹੋਇਆ, ਤੁਸੀਂ ਉਹ ਫਿਰ ਤੁਸੀਂ ਆਪਣੀ ਆਫ ਕੋਰਸ ਮੈਡੀਕਲ ਲੈ ਸਕਦੇ ਹੋ, ਮਗਰ ਇਹ ਉਹ ਪ੍ਰੀਵੈਂਸ਼ਨਾਂ ਨੇ ਕਿ ਪ੍ਰੋਬਲਮ ਆਣ ਨਾ, UTI ਨਾ ਹੋਵੇ, ਕਿਡਨੀ ਸਾਫ਼ ਰਹੇ। ਇਹ ਚੀਜ਼ਾਂ ਨਿੰਬੂ, ਖਾਰਾ ਸੋਡਾ, ਪੋਟਾਸੀਅਮ ਸਿਟਰੇਟ, ਨੂਨ ਬਹੁਤ ਹੈਲਪ ਕਰਦਾ ਹੈ ਜੀ।
ਤੇ ਰਵਿੰਦਰ ਸਿੰਘ ਜੀ, ਇਹ ਪਾਚਨ ਕਿਰਿਆ 'ਚ ਕਿਵੇਂ ਸਹਾਇਤਾ ਕਰਦਾ ਹੈਗਾ?
ਸੇਮ ਚੀਜ਼ ਕੁਲਵੰਤ ਜੀ, ਜਦੋਂ ਕਿਸੇ ਚੀਜ਼ ਦੀ ਤੁਹਾਡੀ ਸਟਮਕ ਦੀ ਐਸਿਡਿਟੀ ਵਧਾਤੀ, ਸਟਮਕ ਨੇ ਪ੍ਰੋਟੀਨਸ ਨੂੰ ਤੋੜਨਾ ਹੁੰਦਾ ਹੈ, ਉਹਨੇ ਕੰਪਲੈਕਸ ਮਟੀਰੀਅਲ ਨੂੰ ਸਿੰਪਲੀਫਾਈ ਕਰਕੇ ਅੱਗੇ ਭੇਜਣਾ। ਬਾਇਲ ਦਾ ਵੀ ਇਹੀ ਕੰਮ ਹੈ, ਪੈਨਕ੍ਰੀਆਸ ਦੇ ਐਂਜ਼ਾਈਮਸ ਦਾ ਵੀ ਇਹੀ ਕੰਮ ਹੈ, ਸਟਮਕ ਦੇ ਉਹ ਹਾਈਡਰੋਕਲੋਰਿਕ ਐਸਿਡ ਦਾ ਵੀ ਇਹੀ ਕੰਮ ਹੈ। ਤਾਂ ਇਹ ਸਟਮਕ ਦੀ ਜਿਹੜੀ ਪਾਚਨ ਕਿਰਿਆ ਜਿੱਥੋਂ ਸ਼ੁਰੂ ਹੁੰਦੀ ਹੈ ਉਹਨੂੰ ਵਧਾ ਦਿੰਦੀ ਹੈ, ਉਹ ਸਟਮਕ ਦੀ ਉਸ ਪ੍ਰਕਿਰਿਆ ਨੂੰ ਵਧਾ ਦਿੰਦੀ ਹੈ। ਹਾਂ, ਕਈ ਲੋਕਾਂ ਨੂੰ ਦੇਖੋ, ਹੁਣ ਇੱਕ ਚੀਜ਼ ਹੈ ਕੁਲਵੰਤ ਜੀ, ਲੈਟਸ ਸੇ ਤੁਸੀਂ ਕਹਿੰਦੇ ਹੋ ਕਿ ਰਵਿੰਦਰ ਜਾਂ ਕੁਲਵੰਤ ਦੀ ਸਲਾਹ ਮੰਨਨੀ ਆਪਾਂ ਨੇ, ਮਗਰ ਆਪਣੇ ਬੱਚਿਆਂ ਨੂੰ ਕੀ ਕਰੀਏ? ਮੈਂ ਬੱਚਿਆਂ ਨੂੰ ਡਰਿੰਕ ਬਣਾਉਣਾ ਸਿਖਾਊਂਗਾ ਤੁਹਾਨੂੰ ਖਾਰੇ ਸੋਡੇ ਨਾਲ, ਕਿ ਉਹਨਾਂ ਨੂੰ ਆ ਕੋਕ, ਪੈਪਸੀਆਂ ਦੀ, ਸਪਰਾਈਟਾਂ ਦੀ ਜਿਹੜੀ ਤਲਬ ਲੱਗਦੀ ਹੈ ਨਾ, ਉਹ ਤੋਂ ਕਿਵੇਂ ਬਚਾਇਆ ਜਾਏ। ਤੁਸੀਂ ਥੋੜੇ ਪੱਤੇ ਸਟੀਵੀਆ ਦੇ ਇੱਕ ਗਲਾਸ ਪਾਣੀ 'ਚ ਉਬਾਲ ਉਬਾਲ ਕੇ ਅੱਧਾ ਗਲਾਸ ਕਰ ਲੈਣਾ। ਇੱਕ ਗਲਾਸ ਨੂੰ ਇੱਕ ਮੁੱਠੀ ਵੀ ਨਹੀਂ, ਐਵੇਂ ਇੱਕ ਵੱਡੀ ਚੁਟਕੀ ਸਟੀਵੀਆ ਦੇ ਪੱਤੇ ਪਾ ਕੇ, ਆਰਗੈਨਿਕ ਸਟੀਵੀਆ ਦੇ ਉਹ ਪੱਤੇ ਹੋਣੇ ਚਾਹੀਦੇ ਨੇ। ਹੁਣ ਇੱਕ ਗਲਾਸ ਤੋਂ ਅੱਧਾ ਗਲਾਸ ਕਰਕੇ ਪੁਣ ਕੇ ਕੱਚ ਦੀ ਸ਼ੀਸ਼ੀ 'ਚ ਪਾ ਕੇ ਫ੍ਰਿਜ 'ਚ ਰੱਖ ਦੇਣਾ ਠੰਡਾ। ਹੁਣ ਤੁਹਾਨੂੰ ਕੀ ਕਰਨਾ ਹੈ, ਇੱਕ ਨਿੰਬੂ ਨਿਚੋੜਨਾ ਵਧੀਆ ਜਿਹਾ, ਅਗਰ ਘੱਟ ਹੈ ਛੋਟਾ ਨਿੰਬੂ ਦੋ ਨਿਚੋੜ ਲਓ, ਇੱਕ ਜਾਂ ਦੋ ਚੁਟਕੀ ਸਾਲਟ। ਹੁਣ ਇਸ ਜਿਹੜਾ ਆਹ ਪਾਣੀ ਬਣਾਇਆ ਸਟੀਵੀਆ ਦਾ, ਇਹਦੇ ਤੋਂ ਇੱਕ ਜਾਂ ਦੋ ਬੂੰਦਾਂ ਇਹਦੇ ਵਿੱਚ ਪੁਦੀਨਾ ਕ੍ਰਸ਼ ਕਰ ਦੇਣਾ। ਫਿਰ ਅਗਰ ਤੁਸੀਂ ਥੋੜਾ ਜਿਹਾ ਬੱਚੇ ਨੂੰ ਹੈਗਾ ਜੀਰਾ ਕ੍ਰਸ਼ ਕਰਕੇ, ਉਹ ਵੀ ਕਿਹੜਾ ਜੀਰਾ ਭੁੰਨ ਕੇ ਕ੍ਰਸ਼ ਕਰਕੇ ਉਹ ਪਾ ਹਾਂ, ਤਵੇ ਤੇ ਭੁੰਨ ਕੇ ਕ੍ਰਸ਼ ਕੇ ਉਹ ਹੁਣ ਇਹਦੇ ਉੱਪਰ ਖਾਰਾ ਸੋਡਾ ਪਾ ਦੇਣਾ ਕੁਲਵੰਤ ਜੀ।
ਤਵੇ ਦੇ ਉੱਤੇ ਭੁੰਨ ਕੇ, ਤਵੇ ਤੇ ਭੁੰਨ ਕੇ,
ਬੱਚਾ ਕਹੇਗਾ ਵਾਹ ਮੰਮੀ ਆਪ ਕੋਲਡ ਡਰਿੰਕ ਪਿਲਾ ਰਹੀ ਹੈ। ਤੁਸੀਂ ਪੂਰੇ 100% ਸੈਟੀਸਫਾਈਡ ਹੋ, ਇਹ ਬੱਚੇ ਦੀ ਸਾਰੀਆਂ ਚੀਜ਼ਾਂ ਪੂਰੀਆਂ ਹੋ ਰਹੀਆਂ ਬਿਨਾਂ ਕੋਈ ਨੁਕਸਾਨ ਤੋਂ। ਬੱਚੇ ਦਾ ਇਹ ਖੁਸ਼ੀ ਹੈ ਕਿ ਮੰਮੀ ਨੇ ਮੈਨੂੰ ਮਿੱਠਾ ਡਰਿੰਕ ਪਿਲਾਤਾ। ਗੱਲ ਇੰਨੀ ਹੈ, ਇੱਕ ਦੋ ਵਾਰੀ ਪੀ ਕੇ ਦੇਖਣ ਦੋ ਬੱਚੇ ਨੂੰ, ਅਗਰ ਉਹਨੂੰ ਕਹੇਗਾ ਮਿਠਾਸ ਜ਼ਿਆਦਾ ਹੈ ਘਟਾ ਦਿਓ, ਘੱਟ ਹੈ ਤਾਂ ਵਧਾ ਦਿਓ, ਉਹ ਸਿੰਪਲ ਜੀ ਗੱਲ ਹੈ। ਨਮਕ, ਨਿੰਬੂ, ਇਹ ਟੇਸਟ ਤੁਸੀਂ ਰੈਗੂਲੇਟ ਕਰ ਸਕਦੇ ਹੋ। ਮਿੰਟ ਦੇ ਅਲੱਗ ਹਜ਼ਾਰ ਫਾਇਦੇ ਨੇ ਕੁਲਵੰਤ ਜੀ, ਮਿੰਟ ਦੇ ਤਾਂ ਬਹੁਤ ਹੀ ਫਾਇਦੇ ਹੈ, ਉਹ ਤਾਂ ਗਿਣ ਨਹੀਂ ਸਕਦੇ ਆਪਾਂ, ਹੈ ਨਾ, ਜਿਹਨੂੰ ਆਪਾਂ ਕਹਿੰਦੇ ਪੁਦੀਨਾ। ਤੁਸੀਂ ਇਹਦੇ ਵਿੱਚ ਆਪਣਾ ਐਕਸਪੈਰੀਮੈਂਟ ਵੀ ਕਰ ਸਕਦੇ ਹੋ, ਤੇ ਜੇ ਤੁਸੀਂ ਐਕਸਪੈਰੀਮੈਂਟ ਕਰਕੇ ਕੁਝ ਸਵਾਦ ਬਣਾਉਂਦੇ ਹੋ, ਪਲੀਜ਼ ਵੀਡੀਓ ਤੇ ਕਮੈਂਟ ਕਰਕੇ ਮੈਨੂੰ ਦੱਸਿਓ, ਆਪਾਂ ਸ਼ਾਰਟ ਬਣਾ ਕੇ ਲੋਕਾਂ ਤੱਕ ਭੇਜਾਂਗੇ, ਹੈ ਨਾ। ਤਾਂ ਇਹ ਬਹੁਤ ਸੋਹਣਾ ਡਰਿੰਕ ਹੈ। ਇੱਕ ਵੱਡੀ ਚੁਟਕੀ ਸਟੀਵੀਆ ਦੀ ਇੱਕ ਗਲਾਸ ਪਾਣੀ 'ਚ ਉਬਾਲ ਕੇ ਅੱਧੇ ਗਲਾਸ ਤੱਕ ਲੈ ਲੈਣੀ ਹੈ, ਫਿਰ ਉਹਨੂੰ ਪੁਣ ਕੇ ਇੱਕ ਕੰਚ ਦੇ ਗਲਾਸ 'ਚ ਜਾਂ ਕੰਚ ਦੀ ਸ਼ੀਸ਼ੀ 'ਚ ਪਾ ਕੇ ਫਰਿੱਜ 'ਚ ਰੱਖ ਦੇਣਾ। ਇੱਕ ਜਾਂ ਦੋ ਨਿੰਬੂ ਨਿਚੋੜੇ, ਵਿੱਚ ਪਾਇਆ ਭੁੰਨਿਆ ਹੋਇਆ ਜੀਰਾ, ਵਿੱਚ ਪਾਏ ਪੱਤੇ ਕ੍ਰਸ਼ ਕਰੇ ਹੋਏ ਕਿਤੇ ਪੁਦੀਨੇ ਦੇ, ਉਹਦੇ ਵਿੱਚ ਪਾਇਆ ਕਾਲਾ ਨੂਣ ਜਾਂ ਸੇਂਦਾ ਨਮਕ, ਉਹਦੇ ਵਿੱਚ ਇੱਕ ਬੂੰਦ ਪਾਈ ਇਸ ਸਟੀਵੀਆ ਵਾਲੇ ਪਾਣੀ ਜਿਹੜਾ ਫਰਿੱਜ 'ਚ ਰੱਖਿਆ ਸੀ, ਉੱਪਰ ਪਾਇਆ ਖਾਰਾ ਸੋਡਾ। ਇਹ ਡਰਿੰਕ ਹੈ ਜੀ, ਕੋਲਡ ਡਰਿੰਕ ਤੋਂ ਵਧੀਆ ਡਰਿੰਕ ਹੈ, ਇਹਦਾ ਇੱਕ ਵੀ ਨੁਕਸਾਨ ਨਹੀਂ ਹੈ ਕੁਲਵੰਤ ਜੀ, ਇੱਕ ਵੀ। ਇਹਦੇ ਫਾਇਦੇ ਹਜ਼ਾਰਾਂ ਨੇ। ਸਵੀਟ ਟੂਥ ਵਾਲੀ ਫੀਲਿੰਗ ਠੀਕ ਹੋ ਗਈ, ਬੱਚਾ ਖੇਡ ਕੇ ਆਇਆ, ਉਹਨੂੰ ਤੁਹਾਨੇ ਰਿਪਲੈਨਿਸ਼ ਕਰਤਾ ਸਾਲਟ।
ਉਹਨੂੰ ਤੁਸੀਂ ਜੀਰਾ ਜਿਹੜਾ ਕਿ ਬਹੁਤ ਫਾਇਦੇਮੰਦ ਹੈ, ਪੁਦੀਨਾ ਬਹੁਤ ਫਾਇਦੇਮੰਦ ਹੈ, ਨਿੰਬੂ ਬਹੁਤ ਫਾਇਦੇਮੰਦ ਹੈ, ਉਹ ਦੇਤਾ, ਲਿਵਰ ਨੂੰ ਸਾਫ਼ ਕਰੇਗਾ, ਕਿਡਨੀ ਨੂੰ ਸਾਫ਼ ਕਰੇਗਾ, ਡਾਈਜੈਸ਼ਨ ਅੱਛੀ ਕਰੇਗਾ, ਜਿਨ੍ਹਾਂ ਨੂੰ ਖੇਲਣ ਤੋਂ ਬਾਅਦ ਚੱਕਰ ਆਉਂਦੇ ਆ, ਕੜੱਲਾਂ ਪੈ ਜਾਂਦੀਆਂ, ਉਹਦੇ 'ਚ ਹੈਲਪ ਕਰੇਗਾ। ਨੁਕਸਾਨ ਕੋਈ ਨਹੀਂ ਹੈ, ਹਜ਼ਾਰਾਂ ਫਾਇਦੇ ਹੈ। ਜੇ ਤੁਹਾਨੂੰ ਪਸੰਦ ਆ ਗਿਆ ਨਾ, ਜੱਗ ਭਰ ਕੇ ਬਣਾਇਆ ਇੱਕ ਵਾਰੀ 'ਚ, ਸਾਰੇ ਪੀਓ, ਚੰਗੀ ਆਦਤ ਪਾਓ। ਹਾਂ, ਜੇ ਇਹੀ ਡਰਿੰਕ ਤੁਸੀਂ ਪੀਣਾ ਖਾਣਾ ਖਾਂਦੇ ਹੋਏ, ਫਿਰ ਇਹਦੇ ਵਿੱਚ ਐਪਲ ਸਾਈਡਰ ਪਾ ਲੈਣਾ, ਉਹ ਜ਼ਰੂਰੀ ਹੈ, ਕਿਉਂਕਿ ਐਪਲ ਸਾਈਡਰ ਐਸਿਡਿਟੀ ਵਾਪਸ ਕਰ ਦੇਗਾ ਕਿ ਢਿੱਡ 'ਚ ਡਾਈਜੈਸ਼ਨ ਖਰਾਬ ਨਾ ਹੋਵੇ। ਕਈ ਲੋਕਾਂ ਨੂੰ ਆਦਤ ਹੁੰਦੀ ਹੈ ਕਿ ਖਾਣੇ ਦੇ ਨਾਲ ਕੋਈ ਠੰਡੀ ਚੀਜ਼ ਪੀਣ ਦਾ, ਮੈਂ ਕਹਿੰਦਾ ਜੀ ਸਦਕੇ, ਬਸ ਇਸ 'ਚ ਐਪਲ ਸਾਈਡਰ ਪਾ ਕੇ ਫਿਰ ਸਟ੍ਰੋ ਲਾ ਲਿਆ, ਉਹ ਡਰਿੰਕ ਸਾਰਾ ਉਹੀ ਹੈ। ਹਜ਼ਾਰਾਂ ਲੱਖਾਂ ਫਾਇਦੇ ਕੁਲਵੰਤ ਜੀ। ਫੈਟੀ ਲਿਵਰ ਰਿਵਰਸ ਕਰਦਾ ਹੈ, ਹੈ ਨਾ, ਕਿਡਨੀ ਸਟੋਨ 'ਚ ਹੈਲਪ ਕਰਦਾ ਹੈ, ਥੰਧਿਆਈ ਤਾਰਦਾ ਹੈ ਡਿਫਰੈਂਟ ਆਰਗਨਸ ਤੋਂ। ਅਗਰ ਤੁਸੀਂ ਐਪਲ ਸਾਈਡਰ ਪਾ ਲਿਆ, ਡਾਈਜੈਸ਼ਨ ਠੀਕ ਕਰਦਾ, ਖੱਟੇ ਡਕਾਰ ਨਹੀਂ ਆਉਣਗੇ, ਬਹੁਤ ਫਾਇਦੇ ਨੇ। ਬਸ ਇੱਕ ਚੀਜ਼ ਦਾ ਧਿਆਨ ਰੱਖਣਾ, ਇਹ ਡਰਿੰਕ, ਦੋਨੋਂ ਡਰਿੰਕ ਉਹ ਬੰਦਾ ਨਾ ਪੀਵੇ ਜਿਹਦੇ ਢਿੱਡ 'ਚ ਕੋਈ ਅਲਸਰ ਉਲਸਰ ਹੈ, ਉਹ ਇਹਨੂੰ ਅਵੋਇਡ ਕਰੇ। ਬਾਕੀ ਖਾਰਾ ਸੋਡਾ ਕਈ ਤਰੀਕੇ ਨਾਲ ਲੋਕੀ ਯੂਜ਼ ਕਰਦੇ ਨੇ, ਹੈ ਨਾ। ਕੋਈ ਲੋਕੀ ਇਹਨੂੰ ਨਿੰਬੂ ਪਾਣੀ 'ਚ ਬਣਾ ਲੈਂਦੇ ਆ, ਕਈ ਮਿੱਠੇ ਸ਼ਰਬਤ 'ਚ ਬਣਾ ਲੈਂਦੇ ਆ। ਮੈਂ ਚੀਨੀ ਨਾਲ ਯੂਜ਼ ਕਰਨ ਨੂੰ ਨਹੀਂ ਕਹਿੰਦਾ ਜੀ, ਚੀਨੀ 'ਚ ਕਦੇ ਨਹੀਂ। ਅਗਰ ਤੁਹਾਨੂੰ ਮਿਠਾਸ ਪਸੰਦ ਹੈ ਤਾਂ ਬੈਸਟ ਹੈ ਸਟੀਵੀਆ ਨਾਲ ਇਹਨੂੰ ਯੂਜ਼ ਕਰ ਲਓ। ਮੈਨੂੰ ਤਾਂ ਆਦਤ ਹੀ ਕੰਮ ਕਰਦੇ ਕਰਦੇ ਮੈਂ ਐਂ ਖੋਲ ਕੇ ਪੀ ਜਾਂਦਾ। ਇਹਦਾ ਫਾਇਦਾ ਸੱਚੀ ਗੱਲ ਹੈ, ਕਿਉਂਕਿ ਤੁਸੀਂ ਚੰਗਾ ਪੀਤਾ, ਤੁਹਾਨੂੰ ਪਿਸ਼ਾਬ ਖੁੱਲ੍ਹ ਕੇ ਆਉਂਦਾ, ਐਂਡ that helps, ਹੈ ਨਾ, ਕਿ ਆਪਣੀ ਜਿਵੇਂ ਗਰਮੀਆਂ 'ਚ ਨਾ ਦੇਖਿਆ ਤੁਸੀਂ, ਸਰਦੀਆਂ 'ਚ ਤਾਂ ਪਿਸ਼ਾਬ ਬੰਦੇ ਨੂੰ ਆਉਂਦਾ ਖੁੱਲ੍ਹ ਕੇ, ਗਰਮੀਆਂ 'ਚ ਪਿਸ਼ਾਬ ਖੁੱਲ੍ਹ ਕੇ ਨਹੀਂ ਆਉਂਦਾ, ਕਿਉਂ? ਬਾਡੀ ਉਦਾਂ ਹੀ ਪਾਣੀ ਲੂਜ਼ ਕਰੀ ਜਾਂਦੀ ਹੈ।
ਹੂੰ ਹੂੰ ਹੂੰ
ਤਾਂ ਇਹ ਪੀਣਾ ਜ਼ਰੂਰੀ ਹੈ ਤਾਂ ਕਿ ਆਪਾਂ ਨੂੰ ਪਿਸ਼ਾਬ ਖੁੱਲ੍ਹ ਕੇ ਆ ਜਾਏ। ਹਾਂ, ਜੇ ਤੁਸੀਂ ਪਾਣੀ ਚੰਗੀ ਤਰ੍ਹਾਂ ਪੀਂਦੇ ਹੋ, ਚੰਗਾ ਪਾਣੀ ਪੀਂਦੇ ਹੋ ਤਾਂ ਵਧੀਆ। ਹਾਂ, ਜੇ ਤੁਸੀਂ ਆਰਓ ਦਾ ਪਾਣੀ ਪੀਂਦੇ ਹੋ, ਆਫ ਕੋਰਸ ਉਹਦੇ ਥੋੜਾ ਲੂਣ ਪਾ ਕੇ, ਨਿੰਬੂ ਪਾ ਕੇ ਵੈਸੇ ਹੀ ਆਦਤ ਬਣਾ ਲਓ, ਤੁਹਾਨੂੰ ਹੈਲਪ ਕਰੇਗਾ ਜੀ।
ਬਿਲਕੁਲ ਜੀ। ਤੇ ਇਹਦੇ ਵਿੱਚ ਕਹਿੰਦੇ ਸੋਡੀਅਮ ਥੋੜਾ ਜਿਹਾ ਜਿਹੜਾ healthy ਮਾਤਰਾ 'ਚ ਹੁੰਦਾ, ਤੇ ਇਹਦੇ ਨਾਲ ਜਿਹੜਾ ਲਿਪੋਪ੍ਰੋਟੀਨ ਤੇ ਜਿਹੜਾ ਕੋਲੇਸਟ੍ਰੋਲ ਨੂੰ ਘਟਾਉਣ ਦੇ ਵਿੱਚ ਮਦਦ ਮਿਲਦੀ ਹੈ, ਜਿਹੜੀ ਕਿ ਅੱਗੇ ਚੱਲ ਕੇ ਹਾਰਟ ਦੇ ਰੋਗਾਂ ਤੋਂ ਬਚਾਉਂਦੀ ਹੈ।
ਹਾਂਜੀ ਵਾਹ।
ਤੇ ਇਸ ਤੋਂ ਇਲਾਵਾ ਕਬਜ਼ ਨੂੰ ਕਿਸ ਤਰੀਕੇ ਨਾਲ ਆਪਾਂ ਦੇਖਦੇ ਹਾਂ ਵੀ ਕਬਜ਼ ਦੇ ਵਿੱਚ ਕਿਸ ਤਰ੍ਹਾਂ ਰਾਹਤ ਜਿਹੜੀ ਇਹ ਦਿੰਦਾ ਹੈਗਾ?
ਦੇਖੋ ਕੁਲਵੰਤ ਜੀ, ਉਹ ਤਾਂ ਐਵੇਂ ਹੈ ਕਿ ਜੇ ਕਬਜ਼ ਡਾਈਜੈਸ਼ਨ ਪ੍ਰੋਬਲਮਸ ਕਰਕੇ ਹੈ, ਜਿਵੇਂ ਕਿ ਸਟਮਕ 'ਚ ਐਸਿਡ ਘੱਟ ਹੈ, ਹੈ ਨਾ, ਉਸ ਕਰਕੇ। ਹਾਂ, ਜੇ ਤੁਸੀਂ ਨਿੰਬੂ ਪਾ ਕੇ ਖਾਰਾ ਸੋਡਾ ਪੀਂਦੇ ਹੋ, ਤੁਹਾਡੀ ਕਬਜ਼ 'ਚ ਬਹੁਤ ਮਦਦ ਹੋ ਸਕਦੀ ਹੈ, ਕਿਉਂਕਿ ਨਿੰਬੂ ਡਿਟਰਜੈਂਟ ਹੈ, ਉਹਨੇ ਤੁਹਾਡੀ ਜਿਹੜੀ ਬਾਇਲ ਬਣਾਉਣ ਦੀ ਜਿਹੜੀ ਐਬਿਲਿਟੀ ਹੈ ਉਹਨੂੰ ਹੈਲਪ ਕਰਨੀ ਹੈ। ਫਿਰ ਤਾਂ ਮੈਂ ਕਹੂੰਗਾ ਜਿਹਨੂੰ ਕਬਜ਼ ਹੈ ਨਾ, ਉਹ ਨਿੰਬੂ ਪਾ ਕੇ ਖਾਰੇ ਸੋਡੇ 'ਚ ਪੀ ਜੇ, ਜਿਹੜਾ ਨਿੰਬੂ ਬਚਿਆ ਉਹਨੂੰ ਕਿਸ ਤਰੀਕੇ ਨਾਲ ਖਾ ਜੇ, ਬਲੈਂਡ ਕਰਕੇ, ਹੈ ਨਾ, ਮਿਕਸੀ 'ਚ ਪੀਸ ਕੇ ਉਹ ਖਾ ਜੇ, ਤਾਂ ਉਹਦਾ ਹੋਰ ਵੀ ਬੈਨੀਫਿਟ ਬਹੁਤ ਜ਼ਿਆਦਾ ਜੀ।
ਤੇ ਮੋਟਾਪਾ ਵੀ ਘਟਾਉਂਦਾ ਹੈ?
ਹਾਂਜੀ, ਜਿਹੜੀ ਚੀਜ਼ ਵੀ ਕਾਰਬੋਨੇਸ਼ਨ ਹੈ, ਦੂਜੇ ਨੰਬਰ ਤੇ ਜਿਹੜੀ ਚੀਜ਼ ਐਸਿਡਿਟੀ ਹੈ, ਉਹ ਬਾਡੀ 'ਚ ਮੋਟਾਪਾ ਘਟਾਉਣ 'ਚ ਹੈਲਪ ਕਰਦੀ ਹੈ। ਜੇ ਤੁਸੀਂ ਨਿੰਬੂ ਨਾਲ ਤੇ ਐਪਲ ਸਾਈਡਰ ਨਾਲ ਲੈ ਰਹੇ ਹੋ ਤਾਂ ਜਿਹਨੂੰ ਆਪਾਂ ਕਹਿੰਦੇ ਹਾਂ weight management ਜਾਂ ਫੈਟ ਲਾਸ 'ਚ ਬਹੁਤ ਹੈਲਪ ਕਰੇਗਾ ਇਹ।
ਕਈ ਬੰਦੇ ਖਾ ਕੇ, ਕੋਈ ਚੀਜ਼ਾਂ ਖਾ ਕੇ ਆਫਰ ਜਾਂਦੇ ਨੇ, ਜਿਵੇਂ ਕਹਿੰਦੇ ਨੇ ਅਫਰੇਵਾ ਹੋ ਗਿਆ, ਉਹਨਾਂ ਦੇ ਵਿੱਚ ਵੀ ਕਾਫੀ ਮਦਦ ਮਿਲੇਗੀ।
ਜੀ ਹਾਂਜੀ, ਉਹਨਾਂ ਨੂੰ ਫਿਰ ਐਪਲ ਸਾਈਡਰ, ਨਿੰਬੂ, ਨਮਕ ਤੇ ਖਾਰਾ ਸੋਡਾ ਬਹੁਤ ਹੈਲਪ ਕਰਦਾ ਹੈ।
ਤੇ ਕਹਿੰਦੇ ਵੀ ਇਹ ਖਾਣ ਨਾਲ ਪੇਟ ਜਿਹੜਾ ਭਰਿਆ ਭਰਿਆ ਮਹਿਸੂਸ ਹੁੰਦਾ ਤੇ ਜ਼ਿਆਦਾ ਭੁੱਖ ਨਹੀਂ ਲੱਗਦੀ, ਤੇ ਉਹਦੇ ਨਾਲ ਫਿਰ ਮੋਟਾਪਾ ਤੇ ਜਿਹੜੀ ਸ਼ੂਗਰ ਦੀ ਪ੍ਰੋਬਲਮ ਵੀ ਸੋਲਵ ਹੁੰਦੀਆਂ ਨੇ।
ਜੀ, ਐਵੇਂ ਲੱਗਦਾ ਨਾ ਜਿਵੇਂ ਸੈਟੀਸਫੈਕਸ਼ਨ ਦੀ ਫੀਲਿੰਗ ਦਿੰਦਾ ਹੈ ਉਹ, ਕਿਉਂਕਿ ਆਕਸੀਜਨ, ਕਾਰਬਨ ਡਾਈਆਕਸਾਈਡ ਆਕਸੀਜਨ ਨੂੰ ਸੈੱਲ 'ਚ ਪਾ ਦਿੰਦੀ ਹੈ, ਇਹਨੂੰ ਪੀ ਕੇ ਤਾਂ ਹੀ ਵਧੀਆ ਫੀਲ ਹੁੰਦਾ ਹੈ।
ਹਾਂ ਹਾਂ ਹਾਂ।
ਜੀ
ਇਹਦੇ ਵਿੱਚ ਕੱਲਾ ਆਪਾਂ ਐਪਲ ਸਾਈਡਰ ਹੀ ਮਿਕਸ ਕਰ ਸਕਦੇ ਹਾਂ ਜਾਂ ਫਿਰ ਇਹਦੇ ਵਿੱਚ ਕੁਝ ਹੋਰ ਚੀਜ਼ਾਂ ਵੀ ਮਿਕਸ ਕੀਤੀਆਂ ਜਾ ਸਕਦੀਆਂ ਨੇ?
ਉਹਨਾਂ ਜੀ, ਜਿਵੇਂ ਜਲਜੀਰਾ ਬਣਾਉਂਦੇ ਲੋਕ, ਹੈ ਨਾ, ਉਹ ਸਾਰੀ ਆਈਟਮਾਂ ਪੈ ਸਕਦੀਆਂ।
ਹੂੰ।
ਜਦ ਤੱਕ ਚੀਨੀ ਨਾ ਹੋਵੇ ਤਦ ਤੱਕ ਓਕੇ ਹੈ। ਚੀਨੀ ਜਗ੍ਹਾ ਤੇ ਸਿਰਫ ਤੁਸੀਂ ਇਹਦੇ ਵਿੱਚ ਇੰਗਰੀਡੀਐਂਟ ਸਟੀਵੀਆ ਯੂਜ਼ ਕਰਨਾ ਹੈ, ਬਾਕੀ ਇੰਗਰੀਡੀਐਂਟਸ ਜਿਹੜੇ ਮਰਜ਼ੀ। ਤਾਂ ਹੀ ਤਾਂ ਕਿਹਾ, ਜਿਹਦੇ ਕੋਲ ਕੋਈ ਸੋਹਣੀ ਰੈਸਪੀ ਹੈ ਜ਼ਰੂਰ ਭੇਜੇ, ਆਪਾਂ ਲੋਕਾਂ ਤੱਕ ਪਹੁੰਚਾਵਾਂਗੇ।
ਇਹ ਚ ਕਿਸੇ ਫਲ ਦਾ ਰਸ ਵੀ ਪਾਇਆ ਜਾ ਸਕਦਾ ਹੁੰਦਾ?
ਕੁਲਵੰਤ ਜੀ, ਪਾਇਆ ਜਾ ਸਕਦਾ, ਮਗਰ ਉਹੀ ਹੈ ਨਾ, ਫਰਕਟੋਸ ਮੈਂ ਯੂਜ਼ ਨਹੀਂ ਕਰਨ ਨੂੰ ਕਹੂੰਗਾ ਜ਼ਿਆਦਾ। ਹਾਂ, ਜੇ ਤੁਹਾਡੇ ਕੋਲ ਕੋਈ ਡਰਾਈਡ ਫਰੂਟ ਪਿਆ, ਕੋਈ ਫਰੂਟ ਨੂੰ ਡਰਾਈ ਕਰਕੇ ਉਹਦਾ ਪਾਊਡਰ ਬਣਾਇਆ ਹੋਇਆ ਹੈ, ਜਿਵੇਂ ਅਮਚੂਰ ਹੁੰਦਾ ਹੈ, ਉਹ ਇੱਕ ਫਰੂਟ ਨੂੰ ਡਰਾਈ ਕਰਕੇ ਉਹਦਾ ਪਾਊਡਰ ਬਣਾ ਲਿਆ, ਉਸ 'ਚ ਫਰਕਟੋਸ ਨਹੀਂ ਰਹਿੰਦੀ।
ਹੂੰ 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 ਹੂੰ
ਪਾਊਡਰ ਬਣਾ ਕੇ ਰੱਖਿਆ ਹੈ ਨਾ, ਜਿਵੇਂ ਅਸੀਂ ਯੂਜ਼ ਕਰਦੇ ਹਾਂ, ਸਾਡੀ ਲੈਮਨ ਜ਼ੈਸਟ ਅਸੀਂ ਯੂਜ਼ ਕਰਦੇ ਹਾਂ ਸਾਡੇ ਕਈ ਪ੍ਰੋਡਕਟਸ 'ਚ, ਉਹ ਹੋਰ ਵੀ ਵਧੀਆ ਬੈਨੀਫੀਸ਼ੀਅਲ ਹੈ, ਤਾਂ ਉਵੇਂ ਕਰ ਸਕਦੇ ਹਾਂ।
ਹੂੰ।
ਹਾਂਜੀ।
ਮਤਲਬ ਥੋੜਾ ਬਹੁਤਾ ਜੇ ਤੁਸੀਂ ਜ਼ਿਆਦਾ ਤਾਂ ਨਹੀਂ ਕਹਿੰਦੇ, ਪਰ ਥੋੜਾ ਬਹੁਤਾ ਜੇ ਆਪਾਂ ਫਰੂਟ ਕੱਟ ਕੇ ਡਾਇਰੈਕਟ ਵਿੱਚ ਇਹਦੇ ਚ ਪਾ ਕੇ ਤੇ ਉਹ ਨਾਲ ਮਤਲਬ ਮ-
ਹਾਂਜੀ, ਬਣਾ ਸਕਦੇ ਹਾਂ। ਲੋਕੀ ਖੀਰਾ, ਨਿੰਬੂ ਦੀ ਸਲਾਈਸਿਸ, ਪੁਦੀਨਾ, ਇਹੀ ਚੀਜ਼ਾਂ ਪਾ ਕੇ ਰੱਖ ਦਿੰਦੇ ਇਹਦੇ 'ਚ, ਇਨਫਿਊਜ਼ ਕਰ ਲੈਂਦੇ ਆ।
ਹੂੰ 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 ਹੂੰ।
ਜੀ, ਉਹ ਕਰ ਸਕਦੇ
ਉਹ ਵਿੱਚ ਫਰਮੈਂਟ ਵੀ ਹੋ ਜਾਏਗਾ ਤੇ ਨਾਲੇ ਆਪਾਂ ਪੀਂਦੇ ਹਾਂ ਤੇ ਉਹ ਆਪਾਂ ਨੂੰ ਜਿਹੜਾ ਖਾਣ ਦੇ ਨਾਲ ਨਾਲ ਪੀਣ ਦੇ ਨਾਲ ਉਹ ਟੇਸਟ ਵੀ ਜਿਹੜਾ ਵੱਖਰਾ ਆਉਂਦਾ ਹੈਗਾ।
ਜੀ।
ਤੇ ਬਾਕਮਾਲ ਜਾਣਕਾਰੀ ਹੈ ਜੀ ਰਵਿੰਦਰ ਜੀ, ਤੇ ਮੈਂ ਕਹਿੰਦਾ ਵੀ ਇੱਕ ਵਾਰ ਫੇਰ ਤੁਸੀਂ ਅਜਿਹੀ ਜਾਣਕਾਰੀ ਦਿੱਤੀ ਹੈ ਜਿਹੜੀ ਕਿ ਬਹੁਤ ਸਾਰੇ ਲੋਕਾਂ ਦੇ ਸੁਣ ਸੁਣ ਕੇ ਹੀ ਮੂੰਹ 'ਚ ਪਾਣੀ ਆ ਰਿਹਾ ਹੋਊਗਾ, ਤੇ ਕਈ ਲੈਣ ਵੀ ਚਲੇ ਗਏ ਹੋਣੇ, ਤੇ ਕਈਆਂ ਦੇ ਘਰ 'ਚ ਸ਼ਾਮ ਦਾ ਸਮਾਨ ਜਿਹੜਾ ਪਿਆ ਹੀ ਹੁੰਦਾ, ਉਹਦੇ ਵਾਸਤੇ ਖਾਰਾ ਸੋਡਾ ਜਿਹੜਾ ਪਿਆ ਹੀ ਹੁੰਦਾ, ਤੇ ਕਈਆਂ ਦਾ ਮਨ ਵੀ ਬਣ ਗਿਆ ਹੋਣਾ ਇਹ ਦੇਖ ਕੇ ਵੀ ਚਲੋ ਲੈ ਕੇ ਅੱਜ ਇਹੀ ਪੀ ਕੇ ਦੇਖੀਏ, ਤੇ ਇਹਦੇ ਨਾਲ ਜਿਹੜਾ ਬੈਨੀਫਿਟ ਜੇਕਰ ਮਿਲਦੇ ਨੇ ਤਾਂ ਉਹ ਬਹੁਤ ਵਧੀਆ ਚੀਜ਼ ਹੈ, ਪਰ ਇਹ ਜ਼ਿਆਦਾ ਮਾਤਰਾ 'ਚ ਨਹੀਂ ਲੈਣਾ ਚਾਹੀਦਾ ਮੇਰੇ ਹਿਸਾਬ।
<laughs> ਜੀ ਹਾਂਜੀ, ਜ਼ਿਆਦਾ ਮਾਤਰਾ 'ਚ ਨਾ ਕਈ ਲੋਕਾਂ ਨੂੰ ਦੰਦਾਂ ਤੇ, ਕਿਉਂਕਿ ਨੂਨ ਤੇ ਨਿੰਬੂ ਤੇ ਖਾਰਾ ਦੰਦਾਂ ਤੇ ਮਾੜਾ ਮੋਟਾ ਇਫੈਕਟ ਹੋ ਸਕਦਾ, ਬਹੁਤ ਰੇਅਰਲੀ। ਅਗਰ ਜ਼ਿਆਦਾ ਲੈਣਾ ਫਿਰ ਤੁਸੀਂ ਸਟ੍ਰੋ ਨਾਲ ਪੀਂਦੇ ਰਹੋ, ਕੋਈ ਦਿੱਕਤ ਨਹੀਂ ਹੈ।
ਇੱਕ ਦਿਨ 'ਚ ਕਿੰਨਾ ਕੁ ਲੈ ਸਕਦਾ ਬੰਦਾ ਇਹ?
ਲੋ ਜੀ, ਇੱਕ ਬੋਤਲ ਜਿਹੜੀ ਆਉਂਦੀ ਹੈ ਨਾ 750 ml ਦੀ ਹੁੰਦੀ ਹੈ, ਉਹ ਇੱਕ ਬੰਦਾ ਆਰਾਮ ਨਾਲ ਇੱਕ ਦਿਨ ਚ ਪੀ ਸਕਦਾ, ਕੋਈ ਚੱਕਰ ਨਹੀਂ।
ਹਾਂ ਹਾਂ ਹਾਂ। ਇੱਕ ਵਾਰ 'ਚ ਜਾਂ ਇੱਕ ਦੋ ਵਾਰ 'ਚ ਵੀ?
ਉਹ ਮਰਜ਼ੀ ਹੈ, ਕਿਉਂਕਿ ਮੈਂ ਤਾਂ ਦੋ ਤਿੰਨ ਵਾਰੀ ਚ ਪੀ ਲੂੰਗਾ, ਮਗਰ ਇੱਕ ਵਾਰੀ ਚ ਵੀ ਪੀ ਜੇ ਕੋਈ ਦਿੱਕਤ ਨਹੀਂ ਹੈ। ਪਿਆਸ ਦੇ ਹਿਸਾਬ ਨਾਲ ਪਾਣੀ ਦਾ ਰੂਲ ਹੈ ਕੁਲਵੰਤ ਜੀ, ਧੱਕਾ ਨਹੀਂ ਕਰਨਾ। ਜਦੋਂ ਪਿਆਸ ਹੈ ਪੀਣਾ, ਜਦੋਂ ਨਹੀਂ ਹੈ ਨਹੀਂ ਪੀਣਾ, ਸਿੰਪਲ।
ਸ਼ੁਕਰੀਆ ਜੀ। ਹੁਣ ਜਾਂਦੇ ਜਾਂਦੇ ਆਪਣੇ ਨੰਬਰ ਤੇ ਆਪਣੀਆਂ ਡਿਟੇਲਸ ਦੇ ਦਿਓ ਤਾਂ ਕਿ ਜਿਹੜੇ ਕੋਈ ਤੁਹਾਡੇ ਕੋਲ apple cider, pink rock salt ਜਾਂ ਜਿਹੜੀਆਂ ਚੀਜ਼ਾਂ ਤੁਸੀਂ ਵਿੱਚ ਨਾਮ ਲਏ ਨੇ, ਸਟੀਵੀਆ ਵਗੈਰਾ, ਜੇ ਕੋਈ ਮੰਗਾਉਣਾ ਚਾਹੁੰਦਾ ਤਾਂ ਮੰਗਾ ਸਕਦਾ।
ਜੀ ਕੁਲਵੰਤ ਜੀ, ਹੁਣ ਮੈਂ ਪਟਿਆਲੇ ਹਾਂ ਜੀ, ਕੁਛ ਦੇਰ ਮੈਂ ਪਟਿਆਲੇ 'ਚ ਹੀ ਹਾਂ। ਜਿਹੜੇ ਲੋਕ ਮਿਲਣਾ ਚਾਹੁੰਦੇ ਨੇ ਸਿੰਮੀ ਨੂੰ ਹੈ, ਨੀਰੂ ਨੂੰ ਫੋਨ ਕਰਕੇ ਅਪਾਇੰਟਮੈਂਟ ਬੁੱਕ ਕਰ ਸਕਦੇ ਆ। ਪਹਿਲੇ ਨੰਬਰ ਤੇ ਤਾਂ ਅਗਰ ਕੋਈ ਵੀ ਸਮਾਨ ਮੰਗਾਉਣਾ ਹੈ, ਅਪਾਇੰਟਮੈਂਟ ਬੁੱਕ ਕਰਨੀ ਹੈ, ਨੰਬਰ ਨੋਟ ਕਰ ਲੈਣ, 8287014166, ਇਹ ਪਹਿਲਾ ਨੰਬਰ ਹੈ, 8287014166। ਦੂਜਾ ਨੰਬਰ ਹੈ ਜੀ 8595754090, 8595754090। ਤੀਜਾ ਨੰਬਰ ਹੈ 7986112118, 7986112118। ਇਹ ਨੰਬਰਾਂ ਤੇ ਫੋਨ ਕਰਕੇ ਤੁਸੀਂ ਅਪਾਇੰਟਮੈਂਟ ਬੁੱਕ ਕਰਨੀ ਹੈ ਜਾਂ ਸਮਾਨ ਮੰਗਾਉਣਾ ਹੈ ਜਾਂ Health ਕੋਚਿੰਗ ਲੈਣੀ ਹੈ ਜਾਂ ਕੋਚ ਬਣਨਾ ਹੈ, ਉਹਦੇ ਲਈ ਮੇਰੇ ਤੋਂ ਇਨਫੋਰਮੇਸ਼ਨ ਜਾਂ ਸੌਰੀ ਸਟਾਫ ਤੋਂ ਇਨਫੋਰਮੇਸ਼ਨ ਲੈ ਸਕਦੇ ਹੋ ਜੀ।
ਬਹੁਤ ਸ਼ੁਕਰੀਆ ਜੀ, ਤੇ ਉਮੀਦ ਕਰਦੇ ਹਾਂ ਕਿ ਤੁਹਾਡੇ ਵੱਲੋਂ ਦਿੱਤੀ ਗਈ ਜਾਣਕਾਰੀ ਸਾਰਿਆਂ ਨੂੰ ਪਸੰਦ ਆਈ ਹੋਵੇਗੀ। ਸ਼ੁਕਰੀਆ ਤੁਹਾਡਾ।
ਜੀ, ਮੋਸਟ welcome.
ਤੇ ਰਵਿੰਦਰ ਸਿੰਘ ਜੀ ਨੇ ਜਾਣਕਾਰੀ ਦਿੱਤੀ ਅੱਜ ਖਾਰੇ ਸੋਡੇ ਬਾਰੇ। ਖਾਰਾ ਸੋਡਾ ਜਿਹੜਾ ਕਿ ਅਕਸਰ ਲੋਕਾਂ ਨੂੰ ਸ਼ਰਾਬ ਦੇ ਵਿੱਚ ਮਿਕਸ ਕਰਕੇ ਪੀਂਦਿਆਂ ਵੇਖਿਆ ਹੋਣਾ। ਕਈ ਕਹਿੰਦੇ ਨੇ ਕਿ ਅਸੀਂ ਬਰਫ਼ ਨਹੀਂ ਪਾਣੀ, ਅਸੀਂ ਖਾਰਾ ਸੋਡਾ ਪਾਣਾ ਸ਼ਰਾਬ ਦੇ ਵਿੱਚ, ਤੇ ਕਈ ਜਿਹੜੇ ਨੇ ਉਹ ਸ਼ਰਾਬ ਖਾਰੇ ਸੋਡੇ ਦੀ ਬਜਾਏ ਬਰਫ਼ ਪਾ ਕੇ ਪੀਂਦੇ ਨੇ। ਖਾਰਾ ਸੋਡਾ ਤੋਂ ਵਾਕਫ ਆਪਾਂ ਸਾਰੇ ਹੀ ਹਾਂ, ਕਿਸੇ ਨਾ ਕਿਸੇ ਰੂਪ ਦੇ ਵਿੱਚ ਕੋਈ ਪੀੜਿਤ ਹੈ ਤੇ ਕੋਈ ਇਸ ਨੂੰ ਪੀ ਕੇ ਆਪਣੀ ਪੀੜਾ ਵੀ ਠੀਕ ਕਰ ਸਕਦਾ। ਪੀੜਿਤ ਕਿਵੇਂ? ਕਿ ਉਹਦੇ ਪਰਿਵਾਰ ਦੇ ਮੈਂਬਰ ਉਹਨੂੰ ਸ਼ਰਾਬ 'ਚ ਪਾ ਕੇ ਪੀਂਦੇ ਨੇ, ਤੇ ਪੀੜਾ ਠੀਕ ਉਵੇਂ ਹੋਏਗੀ ਕਿ ਜਿਹੜਾ ਸ਼ਰਾਬ 'ਚ ਪਾ ਕੇ ਪੀਣ ਲਈ ਆਇਆ, ਉਹ ਜੇਕਰ ਤੁਸੀਂ ਪੀ ਲੈਂਦੇ ਹੋ ਤੇ ਤੁਹਾਡੀ ਬਿਮਾਰੀ ਜਿਹੜੀ ਹੈ ਉਹ ਠੀਕ ਕਰ ਸਕਦਾ। ਤੇ ਉਮੀਦ ਕਰਦੇ ਹਾਂ ਕਿ ਰਵਿੰਦਰ ਸਿੰਘ ਜੀ ਵੱਲੋਂ ਦਿੱਤੀ ਗਈ ਜਾਣਕਾਰੀ ਪਸੰਦ ਆਈ ਹੋਵੇਗੀ। ਤੇ ਤੁਹਾਡਾ ਹੀ ਸਿਰਫ ਬੇਨਤੀ ਇਹ ਰਹਿ ਗਈ ਕਿ ਫਟਾਫਟ ਫੋਨ ਚੱਕੋ, ਜਿਸ ਵੀ ਮਾਧਿਅਮ ਰਾਹੀਂ ਤੁਸੀਂ ਵੀਡੀਓ ਨੂੰ ਦੇਖ ਰਹੇ ਹੋ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿੰਨੀ ਸ਼ੇਅਰ ਕਰੋਗੇ ਕੋਈ ਨਾ ਕੋਈ ਜ਼ਰੂਰ ਵੇਖੇਗਾ, ਤੇ ਜੇਕਰ ਕਿਸੇ ਇੱਕ ਨੇ ਵੀ ਇਸ ਵੀਡੀਓ ਨੂੰ ਖੋਲ ਕੇ ਵੇਖਿਆ ਤੇ ਉਸ ਨੇ ਆਪਣੀ ਸਮੱਸਿਆ ਦਾ ਹੱਲ ਖਾਰੇ ਸੋਡੇ ਰਾਹੀਂ ਕਰ ਲਿਆ, ਤਾਂ ਅਸੀਂ ਸਮਝਾਂਗੇ ਕਿ ਇਸ ਵੀਡੀਓ ਨੂੰ ਬਣਾਉਣ ਦਾ ਮਕਸਦ ਵੀ ਕਾਮਯਾਬ ਰਿਹਾ। ਸਾਡੇ channel news Asia Punjabi, news Asia Hindi, ਆਵਾਜ਼ੇ ਪੰਜਾਬ, ਫੇਸਬੁੱਕ ਪੇਜ NEWS ASIA PUNJABI ਤੇ ਫੇਸਬੁੱਕ ਪੇਜ NEWS ASIA Hindi ਨੂੰ ਲਾਈਕ, ਸਬਸਕ੍ਰਾਈਬ ਤੇ ਫੋਲੋ ਕਰਨਾ ਨਾ ਭੁੱਲਿਓ। ਅਗਲੀ ਵਾਰ ਫੇਰ ਹਾਜ਼ਰ ਹੋਵਾਂਗੇ ਇੱਕ ਨਵੇਂ ਮੁੱਦੇ, ਇੱਕ ਨਵੇਂ ਮਹਿਮਾਨ ਦੇ ਨਾਲ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ, ਧੰਨਵਾਦ।